ਅਹ ਅਸੀਂ ਸਾਰੇ ਉਹ ਬੁੜੇ ਆ ਜਿਹੜੇ ਵੀਹ ਪੱਚੀ ਸਾਲ ਮੇਲਿਆਂ ਤੋਂ ਪਹਿਲਾਂ ਅਸੀਂ ਇਦਾਂ ਆਉਂਦੇ ਰਹੇ ਕਾਲੇ ਬਾਈ, ਹਨਾ? ਤੇ ਅੱਜ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਹੈ, ਤੁਹਾਡੇ ਦੁਆਵਾਂ ਅਸੀਸਾਂ ਮੇਰੀਆਂ ਨੇ। ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸਿੰਘ ਸਾਜਣ ਦੇ ਲਈ, ਸੋਹਣੀ ਦਸਤਾਰ ਸੋਹਣੇ ਲੱਗਦੇ ਜੀ ਯਾਰ।
ਸ਼ੁਕਰੀਆ ਬਾਈ ਜੋਗੇ। ਪਹਿਲਾਂ ਤਾਂ ਸਾਰੇ ਹੀ ਬਾਈਆਂ ਨੂੰ ਸਤਿ ਸ਼੍ਰੀ ਅਕਾਲ। ਮੇਰੀ ਤੇ ਦੀਪੇ ਦੀ ਇਕੱਠਿਆਂ ਦੀ ਸ਼ੁਰੂਆਤ ਹੋਈ ਸੀ, ਮੇਰੀ ਪਹਿਲੀ ਟੇਪ ਸੀ ਗਾਇਕੀ ਦੇ ਵਿੱਚ ਉਹਨਾਂ ਦੀ ਪੇਸ਼ਕਾਰੀ ਦੀ, ਜਿਹੜੀ ਕਹਿੰਦੀ ਸੀ ਬਣੂਗੀ ਤੇਰੀ ਕੁਲੀ ਦਾ ਸ਼ਿੰਗਾਰ, ਉੱਚਿਆਂ ਚੁਬਾਰਿਆਂ ਦੀ ਸ਼ਾਨ ਬਣ ਗਈ। ਬਾਈ ਦੇ ਨਾਲ ਕਾਫੀ ਸਮਾਂ ਅਸੀਂ ਇਕੱਠਿਆਂ ਕੰਮ ਕੀਤਾ। ਅੱਜ ਦੁੱਖ ਵੀ ਹੈ ਕਿ ਅੱਜ ਉਹ ਸਾਡੇ ਵਿੱਚ ਨਹੀਂ ਹੈ। ਉਹਨਾਂ ਨੂੰ ਯਾਦ ਕਰਦੇ ਉਹਨਾਂ ਦੇ ਗੀਤ ਦੇ ਨਾਲ ਮੇਰਾ ਆਪਣਾ ਰਿਕਾਰਡ ਗੀਤ ਮੇਰਾ ਲਾਡਲਾ ਦਿਓਰ ਪੀਣ ਲਾਤਾ ਬਾਈ ਬੂਟੇ ਵੱਲੋਂ ਫਰਮਾਇਸ਼ ਹੈ ਸਾਡੇ ਵੱਡੇ ਭਾਈ ਸਾਹਿਬ। ਕਹਿਣ ਲੱਗਾ ਜੀ, ਉਮੀਦ ਹੈ ਪਿਆਰ ਬਖਸ਼ੋਗੇ। ਪਹਿਲੇ ਮਾਫੀ ਮੰਗਦਾ ਕਿਉਂਕਿ ਬਾਰਾਂ ਤੇਰਾਂ ਸਾਲ ਹੋ ਗਏ ਮਾਈਕ ਹੱਥ 'ਚ ਫੜੇ ਨੂੰ, ਪਰ ਸਟੇਜ ਤੇ ਹੂੰ ਉਹ ਜਰਾ ਠਹਿਰ ਜਾ ਤੂੰ ਸੁਣ ਮੇਰੀ ਗੱਲ ਨੀ, ਆਈ ਸਹੁਰਿਆਂ ਤੋਂ ਸੁਣੀ ਤੂੰ ਕੱਲ ਨੀ। ਉਹ ਜਰਾ ਠਹਿਰ ਜਾ ਤੂੰ ਸੁਣ ਮੇਰੀ ਗੱਲ ਨੀ, ਆਈ ਸਹੁਰਿਆਂ ਤੂੰ ਸੁਣਿਆ ਤੂੰ ਕੱਲ ਨੀ। ਜਰਾ ਠਹਿਰ ਜਾ ਤੂੰ ਸੁਣ ਮੇਰੀ ਗੱਲ ਨੀ, ਆਈ ਸਹੁਰਿਆਂ ਤੂੰ ਸੁਣਿਆ ਤੂੰ ਕੱਲ ਨੀ। ਉਹਦੀ ਪਿਆਰ ਭਰੀ ਜ਼ਿੰਦਗੀ ਉਜਾੜ ਕੇ, ਉਹਦੀ ਪਿਆਰ ਭਰੀ ਜ਼ਿੰਦਗੀ ਉਜਾੜ ਕੇ ਤੂੰ ਕੱਢਿਆ ਕੀ ਵੈਰ ਪਾਪਣ। ਮੇਰਾ Ladla Deor Peen La Ta ਤੂੰ ਠੇਕਿਆਂ ਦੀ ਜ਼ਹਿਰ ਪਾਪਣੇ। ਮੇਰਾ Ladla Deor Peen La Ta ਤੂੰ ਠੇਕਿਆਂ ਦੀ ਜ਼ਹਿਰ ਪਾਪਣੇ। ਭਾਈ ਬਿੱਟੂ, ਭਾਈ ਬਿੱਟੂ ਸਮਾਧ ਬਹੁਤ ਹੀ ਅੱਛੇ ਗੀਤਕਾਰ, ਮੇਰੀ ਆਵਾਜ਼ 'ਚ ਇਹਨਾਂ ਦਾ ਗੀਤ ਰਿਕਾਰਡ ਹੋਇਆ ਸੀ। ਕੱਲ੍ਹ ਨੂੰ ਮਿਲੂਗੀ ਤੈਨੂੰ ਫੇਰ ਮਿੱਤਰਾ ਝੂਠਾ ਲਾਉਂਦੀ ਨੀ ਮਸ਼ੂਕ ਤੇਰੀ ਲਾਰਾ। ਆਪਣੇ ਮੂੰਹ ਤੋਂ ਮਾਣ ਕਰ ਗਿਆ ਤਾਂ ਉਹਦਾ ਸ਼ੁਕਰੀਆ ਅਦਾ ਕਰਦਾ। ਕੱਚਾ ਕੋਠਾ ਜਿਵੇਂ ਸੌਣ ਚ ਆਉਣ ਲੱਗ ਪੈਂਦਾ, ਉਵੇਂ ਤੇਰੀ ਯਾਦ ਵਿੱਚ ਨਹੀਂ ਰੋਣ ਲੱਗ ਪੈਂਦਾ। ਕੱਚਾ ਕੋਠਾ ਜਿਵੇਂ ਸੌਣ ਚ ਆਉਣ ਲੱਗ ਪੈਂਦਾ, ਉਵੇਂ ਤੇਰੀ ਯਾਦ ਵਿੱਚ ਨੀ ਰੋਣ ਲੱਗ ਪੈਂਦਾ। ਤੇਰੇ ਦਿਲ 'ਚ ਨਿੱਕਾ ਜਿਹਾ ਉਹਦਾ ਘਰ ਸੀ, ਤੇਰੇ ਦਿਲ 'ਚ ਨਿੱਕਾ ਜਿਹਾ ਉਹਦਾ ਘਰ ਸੀ, ਨਾ ਹੋਰ ਕਿਤੇ ਠਹਿਰ ਪਾਪਣੇ। ਮੇਰਾ Ladla Deor Peen La Ta ਤੂੰ ਠੇਕਿਆਂ ਦੀ ਜ਼ਹਿਰ ਪਾਪਣੇ। ਮੇਰਾ Ladla Deor Peen La Ta ਤੂੰ ਠੇਕਿਆਂ ਦੀ ਜ਼ਹਿਰ ਪਾਪਣੇ। ਬਾਈ ਸੁਰਜੀਤ ਪੱਤੋ, ਬਾਈ ਬੂਟਾ ਗੋਲੀਆ, ਬਾਈ ਬਿਰਥੀ ਜੀ ਬਹੁਤ ਸਾਰਾ ਮਾਣ ਕਰ ਗਿਆ, ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ। ਤੇਰੇ ਵਿਆਹ ਤੋਂ ਪਹਿਲਾਂ ਦਾਰੂ ਨੂੰ ਹੱਥ ਨਹੀਂ ਸੀ ਲਾਉਂਦਾ, ਹੁਣ ਕਿਸੇ ਵੇਲੇ ਚੰਦਰੀ ਨੂੰ ਦਿਲੋਂ ਨਹੀਂ ਭੁਲਾਉਂਦਾ। ਬਾਈ ਬੂਟਾ, ਭਾਈ ਰੂਪਾ ਸਾਡੇ ਵੱਡੇ ਭਾਈ ਸਾਹਿਬ, ਇਹਨਾਂ ਦੇ ਆਸ਼ੀਰਵਾਦ ਨਹੀਂ ਮੈਂ ਤੇ ਦੀਪੇ ਨੇ ਇਕੱਠਿਆਂ ਸ਼ੁਰੂਆਤ ਕੀਤੀ ਸੀ, ਬਹੁਤ ਸਾਰਾ ਮਾਣ ਕਰ ਗਏ, ਤਾਂ ਇਹਦਾ ਸ਼ੁਕਰੀਆ ਅਦਾ ਕਰਦਾ। ਤੇਰੇ ਵਿਆਹ ਤੋਂ ਪਹਿਲਾਂ ਦਾਰੂ ਨੂੰ ਹੱਥ ਨਹੀਂ ਸੀ ਲਾਉਂਦਾ, ਹੁਣ ਕਿਸੇ ਵੇਲੇ ਚੰਦਰੀ ਨੂੰ ਦਿਲੋਂ ਨਹੀਂ ਭੁਲਾਉਂਦਾ। ਤੇਰੇ ਵਿਆਹ ਤੋਂ ਪਹਿਲਾਂ ਦਾਰੂ ਨੂੰ ਹੱਥ ਨਹੀਂ ਸੀ ਲਾਉਂਦਾ, ਹੁਣ ਕਿਸੇ ਵੇਲੇ ਚੰਦਰੀ ਨੂੰ ਦਿਲੋਂ ਨਹੀਂ ਭੁਲਾਉਂਦਾ। ਮੈਨੂੰ ਦੱਸ ਤਾਂ ਸਹੀ ਨੀ ਕਿਹੜੇ ਯੁੱਗ ਦਾ, ਮੈਨੂੰ ਦੱਸ ਤਾਂ ਸਹੀ ਨੀ ਕਿਹੜੇ ਯੁੱਗ ਦਾ ਤੂੰ ਲਿਆ ਉਹ ਤੋਂ ਵੈਰ ਪਾਪਣੇ। ਮੇਰਾ Ladla Deor Peen La Ta ਤੂੰ ਠੇਕਿਆਂ ਦੀ ਜ਼ਹਿਰ ਪਾਪਣੇ। ਮੇਰਾ Ladla Deor Peen La Ta ਤੂੰ ਠੇਕਿਆਂ ਦੀ ਜ਼ਹਿਰ ਪਾਪਣੇ। ਦਗੇ ਵਾਜਣੇ ਤੂੰ ਕਿੱਡਾ ਵੱਡਾ ਮਾਰ ਗਈ ਏ ਲੋੜਾ, ਉਹਨੂੰ ਕੋਣ ਵਾਂਗੂ ਵਿੱਚੋਂ ਵਿੱਚ ਖਾ ਜੂਗਾ ਵਿਛੋੜਾ। ਦਗੇ ਵਾਜਣੇ ਤੂੰ ਕਿੱਡਾ ਵੱਡਾ ਮਾਰ ਗਈ ਏ ਲੋੜਾ, ਉਹਨੂੰ ਘੁਣ ਵਾਂਗੂ ਵਿੱਚੋਂ ਵਿੱਚ ਖਾ ਜੂਗਾ ਵਿਛੋੜਾ। ਮੈਨੂੰ ਦੱਸ ਤਾਂ ਸਹੀ ਨੀ ਕਿਹੜੇ ਯੁੱਗ ਦਾ, ਮੈਨੂੰ ਦੱਸ ਤਾਂ ਸਹੀ ਨੀ ਕਿਹੜੇ ਯੁੱਗ ਦਾ ਤੂੰ ਲਿਆ ਉਤੋਂ ਵੈਰ ਪਾਪਣੇ। ਮੇਰਾ Ladla Deor Peen La Ta ਤੂੰ ਠੇਕਿਆਂ ਦੀ ਜ਼ਹਿਰ ਪਾਪਣੇ। ਮੇਰਾ Ladla Deor Peen La Ta ਤੂੰ ਠੇਕਿਆਂ ਦੀ ਜ਼ਹਿਰ ਪਾਪਣੇ। ਤੇਰੇ ਨਾਲ ਨਾਲ ਰਹਿੰਦਾ ਸੀ ਜੋ ਬਣ ਪਰਛਾਵਾਂ, ਉਹਨੂੰ ਚੰਦਰੀ ਏ ਪਿਆਰ ਵਿੱਚ ਦੇ ਗਈਆਂ ਸਜ਼ਾਵਾਂ। ਤੇਰੇ ਨਾਲ ਨਾਲ ਰਹਿੰਦਾ ਸੀ ਜੋ ਬਣ ਪਰਛਾਵਾਂ, ਉਹਨੂੰ ਚੰਦਰੀ ਏ ਪਿਆਰ ਵਿੱਚ ਦੇ ਗਈਆਂ ਸਜ਼ਾਵਾਂ। ਦੀਪੇ ਘੋਲੀਏ ਦੇ ਸਿਰ ਉੱਤੇ ਕਰ ਗਈ, ਦੀਪੇ ਘੋਲੀਏ ਦੇ ਸਿਰ ਉੱਤੇ ਕਰ ਗਈ ਏ ਗਮਾਂ ਦੀ ਦੁਪਹਿਰ ਪਾਪਣੇ। ਮੇਰਾ Ladla Deor Peen La Ta ਤੂੰ ਠੇਕਿਆਂ ਦੀ ਜ਼ਹਿਰ ਪਾਪਣੇ। ਮੇਰਾ Ladla Deor Peen La Ta ਤੂੰ ਠੇਕਿਆਂ ਦੀ ਜ਼ਹਿਰ ਪਾਪਣੇ। ਮੇਰਾ Ladla Deor Peen La Ta ਤੂੰ ਠੇਕਿਆਂ ਦੀ ਜ਼ਹਿਰ ਪਾਪਣੇ। ਦੁਬਾਰਾ ਫੇਰ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਧੰਨਵਾਦ।